ਜੀ ਸਰ ਦੇਖੋ ਜੀ ਮੈਂ ਤੁਹਾਡੇ ਧਿਆਨ ਚ ਪਬਲਿਕ ਦੇ ਲਿਆਉਣਾ ਚਾਹੁੰਦਾ ਕਿ ਇੱਕ ਮੁਕੱਦਮਾ ਨੰਬਰ 187 ਅੰਡਰ ਸੈਕਸ਼ਨ 109191190 ਅਕਾਡ 2 BNS ਤੇ 255459 ਅਸਲਾ ਐਕਟ ਰਜਿਸਟਰ ਹੋਇਆ ਸੀ ਜੀ ਪਿੰਡ ਕਲਾਣਾ ਸੋ ਇਹ ਮੈਟਰ ਇਹ ਸੀਗਾ ਜੀ ਕਿ ਦੋ ਪਾਰਟੀਆਂ ਦੇ ਵਿੱਚ ਪਲਾਟ ਨੂੰ ਲੈ ਕੇ ਕੋਈ ਝਗੜਾ ਸੀਗਾ ਤੇ ਉਹਦੇ ਸਬੰਧ ਵਿੱਚ ਇਹਨਾਂ ਦਾ ਪਾਰਟੀ ਦਾ ਦੋਨਾਂ ਦਾ ਰਾਜਿਨਾਮਾ ਵੀ ਚੱਲ ਰਿਹਾ ਸੀਗਾ ਪੰਚਾਇਤੀ ਤੌਰ ਤੇ ਪਰ ਇੱਕ ਨਜ਼ਾਕਤ ਦੀ ਸਮੇਂ ਦੀ ਨਜ਼ਾਕਤ ਨੂੰ ਨਾ ਸਾਹਮਦੇ ਹੋਏ ਇੱਕ ਦੂਜੇ ਤੇ ਇਹਨਾਂ ਨੇ ਗਾਲੀ ਗਲੋਚ ਸ਼ੁਰੂ ਕੀਤਾ ਤੇ ਉਹਦੇ ਵਿੱਚ ਇੱਕ ਪਾਰਟੀ ਵੱਲੋਂ ਦੂਜੀ ਤੇ ਫਾਇਰਿੰਗ ਕੀਤੀ ਗਈ। ਸੋ ਜੋ ਉਹ ਜਾ ਕੇ ਇੱਕ ਪਰਸਨ ਹੈ ਜੀ ਗੁਰਿੰਦਰਜੀਤ ਸਿੰਘ ਉਸ ਬੰਦੇ ਦੇ ਲੱਗਿਆ ਸੋ ਫਾਇਰਿੰਗ ਕੀਤੀ ਗਈ ਸੀ ਕਿ ਜੀ ਕਿ 6 ਬੰਦੇ ਐਕਿਊਜ਼ ਨੇ ਬਾਈ ਨੇਵੇਂ ਦੇ ਵਿੱਚ ਮੁਕਦਮੇ 'ਚ ਇਹ ਜੀ ਬਹਾਦਰ ਸਿੰਘ ਬੋਰਡ ਸਿੰਘ ਮੰਗਲ ਸਿੰਘ ਸ਼ੇਰਜੀਤ ਸਿੰਘ ਬਲਵਿੰਦਰ ਕੌਰ ਤੇ ਨਵਦੀਪ ਕੌਰ ਸੋ ਇਨਸੀਡੈਂਟ ਸਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਬੋਰਡ ਸਿੰਘ ਨੇ ਫਾਇਰ ਕੀਤਾ ਸੋ ਇਹ ਸਾਨੂੰ ਮਿਤੀ 7 9 ਨੂੰ ਰਿਪੋਰਟ ਹੋਇਆ ਰਾਤ ਨੂੰ ਕਰੀਬ 10:00 ਵਜੇ ਐਫਆਈਆਰ ਲਾਚ ਕੀਤੀ ਗਈ ਤੇ ਪੁਲਿਸ ਪਾਰਟੀਆਂ ਲਗਾਤਾਰ ਜੀਪ ਭਾਲ ਦੇ ਵਿੱਚ ਲੱਗੀ ਹੋਈਆਂ ਸੀ ਅਕੀ ਉੱਤੇ ਸੋ ਸਾਨੂੰ ਇੱਕ ਕਾਮਯਾਬੀ ਦੇ ਵਿੱਚ ਇਹ ਮਿਲੀ ਹੈ ਕਿ ਬਹਾਦਰ ਸਿੰਘ ਬੋਰਡ ਸਿੰਘ ਤੇ ਬਲਵਿੰਦਰ ਕੌਰ ਏਸੀ ਐਫਟੀ ਐਂਡ ਕਰ ਲਿਆ ਅੱਜ ਅਰੈਸਟ ਕਰ ਲਏ ਗਏ ਸੋ ਇਹਨਾਂ ਵੱਲੋਂ 12 ਬੋਰ ਰਾਈਫਲ ਪਲੱਸ 2 ਜਿੰਦਾ ਕਾਰਤੂਸ ਤੇ ਇੱਕ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਵਿਦਆਊਟ ਐਨੀ ਨੰਬਰ ਰਿਕਵਰ ਹੋਇਆ ਜੀ